ਲੈ ਤੁਸੀਂ ਤੇ ਆਣ ਕੇ ਲੰਮੇ ਪੈ ਗਏ, ਕਿਤੇ ਆਵਾਜ਼ ਨਹੀਂ ਦਿੱਤੀ।
ਉਹ ਲੰਮੇ ਲੰਮੇ ਕੀ ਪੜਾ, ਮੰਜੀ ਡਿੱਠੀ ਵੇਖੀ ਤੇ ਮੈਂ ਤੇ ਇੱਥੇ ਬਹਿ ਕੇ ਮੁੜ ਕੇ ਅੱਖ ਲੱਗ ਗਈ।
ਅੱਖ ਤੇ ਆਪੇ ਲੱਗਣੀ ਸੀਗੀ, ਵੇਖਾ ਕਿੱਦਾਂ ਠੰਡੀ ਹਵਾ ਆਉਂਦੀ ਆ ਹਨਾ।
ਉਹ ਇਹ ਗੱਲ ਤੇ ਹੈਗੀ ਆ, ਲੋਕਾਂ ਨੇ ਛਾਵਾਂ ਤੇ ਬਹਿਣਾ ਹੀ ਛੱਡ ਛੱਡਿਆ ਵਾ ਤੇ।
ਵਾਕਿਆ ਸਹੀ ਗੱਲ ਵਾ, ਛਾਂ ਨਾਲ ਦੀ ਮੌਜ ਨੀਗੀ।
ਵੇਖ ਕਿੱਡੀ ਮੌਜ ਆ, ਹਵਾ ਚੱਲਣ ਡਈ ਆ। ਹੈਂ।
ਨਹੀਂ ਬੜੀ ਮੌਜ ਆ, ਮੈਂ ਤੇ ਆਪ ਇੱਥੇ ਰਹਿਨੀ ਜ਼ਿਆਦਾ ਚਿਰ।
ਉਹ ਤੇ ਗੱਲ ਛੱਡ, ਉਹ ਬੀਬੀ ਮਿਲੀ ਸੀ ਰਾਹ 'ਚ, ਅੱਗੋਂ ਆਈ ਕਿਤੇ ਕਿ ਜਾਂ?
ਨਹੀਂ ਨਹੀਂ, ਘਰੇ ਆਈ ਸੀਗੀ।
ਹਾਂ, ਅੱਛਾ ਅੱਛਾ ਅੱਛਾ।
ਆਹੋ, ਅੱਜ ਪਤਾ ਨੀ ਕਿੱਥੋਂ ਜੀ ਕਰ ਪਿਆ, ਮੈਂ ਤੇ ਆਪ ਹੈਰਾਨ ਵਾਂ।
ਮੇਰੀ ਗੱਲ ਸੁਣ ਲਾ, ਇਹਦੀ ਕੋਈ ਮਾੜੀ ਚੰਗੀ ਗੱਲ ਨਹੀਂ ਕਰਨੀ ਉਹਦੇ ਨਾਲ।
ਲੈ ਤੁਹਾਨੂੰ ਮੇਰਾ ਪਤਾ ਨਹੀਂਗਾ, ਮੈਂ ਕਿੰਨੀਆਂ ਕੁ ਮਾੜੀਆਂ ਚੰਗੀਆਂ ਕਰਦੀ ਕਿਸੇ ਦੀਆਂ।
ਕਿਉਂਕਿ ਉਹਨੇ ਜਿਹਦੇ ਘਰ ਜਾਣਾ ਵਾ ਨਾ, ਉਹਨੇ ਇੱਕ ਦੀਆਂ ਚਾਰ ਕਰਕੇ ਦੱਸਣੀਆਂ ਉੱਥੇ।
ਮੈਨੂੰ ਚੰਗੀ ਤਰ੍ਹਾਂ ਪਤਾ ਵਾ ਬੀਬੀ ਦੇ ਸੁਭਾਅ ਦਾ, ਵੀ ਇੱਥੋਂ ਉਹਨੇ ਸੁਣ ਲੈਣੀਆਂ ਵਾ ਤੇ ਇੱਕ ਦੀਆਂ ਦੋ ਬਣਾ ਕੇ ਦੱਸਣੀਆਂ ਵਾ।
ਆਹੋ।
ਨਾ ਮੈਂ ਕਿਹੜੀ ਸ਼ਦੈਣ ਉਹਦੇ ਨਾਲ ਗੱਲ ਕਰ ਦੂੰ।
ਹੂੰ ਹੂੰ।
ਓਦਾਂ ਮੈਨੂੰ ਨਾ ਬੜੀਆਂ ਬੁਝਾਰਤਾਂ ਨੀਆਂ ਪਾਉਂਦੀ ਸੀਗੀ, ਆਪਣੀ ਜਠਾਣੀ ਦੀ ਸੁਣਾ, ਉਧਰ ਜਾਨੀ ਹੁੰਨੀ ਆ, ਗੱਲਾਂ 'ਚ ਗੱਲਾਂ ਪਾ ਕੇ ਮੈਨੂੰ ਬਥੇਰਾ ਕੁਛ ਨੂੰ ਕਰਦੀ ਸੀ, ਪਰ ਮੈਂ ਨੀ ਉਹਦੇ ਹੱਥ ਆਈ।
ਅੱਛਾ। ਹੂੰ। ਅੱਛਾ ਅੱਛਾ ਅੱਛਾ। ਠੀਕ ਠੀਕ ਠੀਕ।
ਮੈਂ ਇੱਕ ਗੱਲ ਨੀ ਆਪਣੇ ਮੂੰਹ ਚੋਂ ਕੱਢੀ।
ਠੀਕ ਆ।
ਤੇ ਫੇਰ ਪਤਾ ਮੈਨੂੰ ਕੀ ਆਂਦੀ ਆ, ਇਹ ਨਹੁੰ ਤੇਰੀ ਕਿੰਨੀ ਕੁ ਪੈਸੇ ਲੈਂਦੀ ਆ?
ਹੈਂ।
ਤੇ ਮੈਂ ਕਿਹਾ ਲੈ ਲੈ ਦਸ ਹਜ਼ਾਰ ਰੁਪਈਆ।
ਅੱਛਾ।
ਲੈ ਦੱਸ,
ਤੂੰ ਦੱਸ ਗਿਆ, ਵੱਧ ਕਹਿਣਾ ਸੀ ਨਾ।
ਮੂੰਹੋਂ ਔਂਤਰਾ ਝੂਠ ਨਿਕਲਦਾ ਨੀਗਾ, ਕੀ ਕਰਾਂ ਫਿਰ। ਮੈਂ ਕਿਹਾ ਵੀ ਲੈਂਦੀ ਆ ਦਸ ਹਜ਼ਾਰ ਰੁਪਈਆ, ਤੇ ਆਂਦੀ ਲੈ ਐਵੇਂ ਤੋੜ ਛੱਡਦੀ ਨਹੁੰ ਆਪਣੀ ਨੂੰ ਤੂੰ, ਕੋਈ ਤੀਹ ਪੈਂਤੀ ਹਜ਼ਾਰ ਰੁਪਈਆ ਹੋਵੇ ਤਾਂ ਨਿਆਣੇ ਨੂੰ ਬੰਦਾ ਘਰੋਂ ਘੱਲੇ, ਐਵੇਂ ਕੱਲ ਛੱਡਦੀ ਆ।
ਹੂੰ। ਓਏ ਆਖਣਾ ਇਹਨਾਂ ਦੇ ਕੱਚਿਆਂ ਜਾਉ ਕਿ ਪੱਕੀ ਹੋ ਗਈ ਤੇ ਵੱਧ ਜਾਣੀ ਆ ਤਨਖਾਹ।
ਆ ਵੀ ਗੱਲ ਪੁੱਛਦੀ ਸੀਗੀ, ਇਹ ਸਰਕਾਰੀ ਆ ਕਿ ਪ੍ਰਾਈਵੇਟ ਵਾ?
ਹੈਂ। ਅੱਛਾ।
ਤੇ ਮੈਂ ਕਿਹਾ ਚੱਲ ਕੋਈ ਨੀ, ਹੁਣ ਪ੍ਰਾਈਵੇਟ ਆ ਪਰ ਸਰਕਾਰੀ ਵੀ ਕਿਤੇ ਲੱਗੂਗੀ ਹੈਂ।
ਆਹੋ।
ਤੇ ਉਹਦਾ ਇੱਕ ਗੱਲ ਵਾ ਵੀ ਗੱਲ ਛੱਡਦੀ ਕੋਈ ਨੀ।
ਹੂੰ।
ਹਾਂ, ਆਪਣੇ ਘਰ ਦੀਆਂ ਸਿਫਤਾਂ ਕਰੀ ਜਾਂਦੀ ਆ ਤੇ ਦੂਜੇ ਦੇ ਘਰ ਦੀਆਂ ਬੁਰਾਈਆਂ ਕਰੀ ਜਾਂਦੀ ਆ।
ਦੱਸਾਂ ਗੱਲ ਕੀ ਆ, ਜੋ ਸਵੇਰੇ ਅੱਠ ਨੌ ਵਜੇ ਨਿਕਲਦੀ ਆ ਨਾ, ਇਹਨੇ ਹੁਣ ਰੋਟੀ ਦੇ ਵੇਲੇ ਨਾਲ ਘਰ ਜਾਣਾ ਵਾ।
ਹੂੰ ਹੂੰ ਆਂਦੀ ਮੇਰਾ ਟੱਬਰ ਤੇ ਸਾਰਾ ਮੂੰਹ ਚੁੱਕ ਚੁੱਕ ਵੇਂਦਾ ਹੋਣਾ ਵਾ ਵੀ ਕਿੱਥੇ ਚਲ ਗਈ, ਆਈ ਨੀ ਗੀ।
ਅੱਛਾ।
ਹੈਂ, ਬਾਗਾ ਤੇ ਜਿਹੜਾ ਨਿੱਕਾ ਵਾ ਉਹ ਤੇ ਕਿਤੇ ਮੇਰੇ ਤੋਂ ਬਿਨਾਂ ਜੀਂਦੇ ਨੀਗੇ।
ਹਾਂ ਹਾਂ। ਠੀਕ ਆ ਠੀਕ ਆ।
ਆਹੋ, ਜਿੰਨਾ ਚਿਰ ਮੈਨੂੰ ਵੇਖਣਾ ਲੈਣ ਸਵੇਰੇ ਉੱਠ ਕੇ। ਤੇ ਮੈਂ ਚੰਗੀ ਆ, ਕਰਮਾਂ ਵਾਲੀ, ਕਰਮ ਚੰਗੇ ਕੀਤੇ ਆ, ਤੇ ਮੈਨੂੰ ਪਤਾ ਵਾ ਨਵਾਂ ਗੋਡੇ ਗੋਡੇ ਦੁਖੀ ਇਤੋਂ।
ਉਹ ਚੱਲ ਯਾਰ, ਚਾਰ ਜੀ ਘਰ ਦੇ ਹੈਗੇ ਆ ਤੇ ਕੋਈ ਗੱਲ ਹੀ ਨੀ ਗੀ।
ਆ ਨਵਾਂ ਦੀ ਨਿਗਰਾਨੀ ਪੂਰੀ ਕਰਦੀ ਆ ਕਿ ਜੇ ਵਿਚਾਰੀਆਂ ਕੁਛ ਧਰਦੀਆਂ ਵਾ ਤਾਂ ਤੇਰੇ ਗਾਂਹ ਹੋ ਹੋ ਕੇ ਵੇਖਣਾ ਵਾ, ਜੇ ਕੁਛ ਕਰਦੀਆਂ ਵਾ ਤਾਂ ਗਾਂਹ ਹੋ ਹੋ ਵੇਖਣਾ।
ਉਹੋ ਤੇ ਗੱਲ ਵਾ। ਹੂੰ ਹੂੰ।
ਉਹ ਤੇ ਨੱਕੋ ਪੈਰੋਂ ਝੁੱਲੀਆਂ ਵਿਚਾਰੀਆਂ।
ਉਹ ਇਹਦਾ ਹੁਣ ਦਾ ਕੰਮ ਨਹੀਂਗਾ।
ਹੂੰ
ਇਹ ਕਿਤੇ ਜਿਉਂ ਇਹਦੇ ਪਿੰਡ 'ਚ ਕਿਤੇ ਵਿਆਹੀ ਆਈ ਆ ਨਾ, ਇਹਨੇ ਉਦੋਂ ਦਾ ਕੰਮ ਇਤਨਾ ਤੋਰਿਆ ਵਾ
ਚੱਲ ਕੋਈ ਗੱਲ ਨੀ, ਛੱਡੋ ਪਰੇ।
ਵੀ ਆਂਢ ਗੁਆਂਢ ਜਾਣਾ ਹੀ ਜਾਣਾ ਵਾ।
ਆਹੋ, ਤੇ ਉਧਰੋਂ ਕੋਈ ਪਤਾ ਲੱਗਾ, ਕੋਈ ਫੋਨ ਫਾਨ ਆਇਆ ਭਾਜੀ ਉਹਨਾਂ ਦਾ?
ਉਧਰੋਂ ਅਜੇ ਤਾਂ ਫੋਨ ਫਾਨ ਤੇ ਨਹੀਂ ਕੋਈ ਆਇਆ, ਕਹਿੰਦਾ ਸੀ ਮੈਂ ਕਰੂ, ਕਿੱਦਾਂ ਕੋਈ ਲੱਗ ਹੀ ਜਾਣਾ ਕੋਈ ਮਹੀਨਾ ਡੱਕ ਨਾ।
ਚੱਲ ਆਪ ਕਰਕੇ ਪੁੱਛ ਲਿਆ ਕਰੋ, ਲੋੜ ਤੇ ਸਾਨੂੰ ਆ।
ਆਹ ਚਲੋ ਕੋਈ ਨਹੀਂ, ਮੈਂ ਕਰਕੇ ਫੋਨ ਫੇਰ ਵੇਂਦਾ ਹੈਂ।
ਹਾਂ, ਆਹੋ, ਕਰਿਓ ਫੋਨ ਫਿਰ।
ਆਹ ਕਰੂੰਗਾ। ਚੱਲ ਮਨਾ ਘੜੀ ਰੈਸਟ ਕਰਦੇ, ਮੁੜ ਕੇ ਵੇਨੇ ਪੱਠੇ ਪੁੱਠੇ ਪਾਉਣੇ ਡੰਗਰਾਂ ਨੂੰ।
ਪੁੱਤ ਲੰਮਾ ਪਿਆ ਵਾਂ?
ਹਾਂਜੀ ਮੰਮੀ ਜੀ।
ਉੱਠਾ ਮੇਰਾ ਪੁੱਤ, ਇੱਕ ਗੱਲ ਸੁਣ।
ਕੀ ਹੋਇਆ?
ਵੇ ਹੋਣਾ ਹੋਣਾ ਕੀ ਆ, ਤੇਰੇ ਨਾਨਕਿਆਂ ਤੋਂ ਫੋਨ ਆਇਆ ਸੀਗਾ ਤੇ ਤੇਰੀ ਮਾਮੀ ਨੀ ਗੀ ਠੀਕ।
ਹਾਂ। ਹਾਂ। ਕੀ ਹੋਇਆ ਵਾ?
ਆ ਬੁਖਾਰ ਬਖੂਰ ਜੇ ਚੜਦੇ ਰਹੇ, ਟਾਈਫਾਈਡ ਹੋ ਗਿਆ ਕਿਤੇ ਫੁੱਲ ਤੇ ਵਾਵਾ ਉਹ ਤੇ ਰਹੀ ਹਸਪੀਟਲ ਤੇ ਮੈਨੂੰ ਹੁਣ ਤੇ ਠੀਕ ਵਾ।
ਹਾਂ। ਹੁਣ ਠੀਕ ਆ? ਹਾਂ।
ਤੇ ਪਰ ਨਾ ਜਾ ਕੇ ਮਾਂ ਪੁੱਤ ਜਾ ਕੇ ਪਤਾ ਨਾ ਲਾਈਏ।
ਉਹ ਮੰਮੀ ਗਰਮੀ ਬੜੀ ਆ, ਤੁਹਾਨੂੰ ਪਤਾ ਮੋਟਰਸਾਈਕਲ ਤੇ ਕਿੱਥੇ ਜਾਂਦੇ ਰਹਿਣਾ ਵਾ।
ਮੈਨੂੰ ਪਹਿਲਾਂ ਹੀ ਪਤਾ ਸੀ, ਤੂੰ ਜਵਾਬ ਘੜ ਕੇ ਰੱਖਿਆ ਹੋਣਾ ਗਾੜੀ। ਮੇਰੀ ਗੱਲ ਸੁਣ, ਗਰਮੀ 'ਚ ਦੁਨੀਆ ਤੁਰੀ ਫਿਰਨ ਡਈ, ਅੰਦਰ ਚ ਵੜ ਕੇ ਬੈਠੀ ਸਾਰੀ।
ਇਹ ਗਰਮੀ ਬੜੀ ਆ। ਉਹ ਗਰਮੀ ਤੁਹਾਨੂੰ ਪਤਾ ਮੇਰਾ ਨਹੀਂ ਜੀ ਕਰਦਾ ਜਾਣ ਨੂੰ ਕਿਤੇ।
ਵੇਖਿਆ ਹੀ ਕਦੇ ਤੇ ਮਾਂ ਦੀ ਗੱਲ ਮੰਨ ਲਿਆ ਕਰ। ਮੇਰਾ ਵੀ ਜੀ ਕਰਦਾ ਆਪਣੇ ਪੇਕੇ ਜਾਣ ਨੂੰ, ਤੇ ਹੁਣ ਕਿਹੜਾ ਮੈਂ ਚਾਂ ਨੂੰ ਚੱਲੀ ਆ। ਹੁਣ ਤੇਰੀ ਮਾਮੀ ਨੀ ਗੀ ਠੀਕ ਤੇ ਪਤਾ ਲੈਣਾ ਤਾਂ ਬਣਦਾ ਕਿ ਨਹੀਂ ਬਣਦਾ? ਜੇ ਤੇਰੇ ਪਿਓ ਨੂੰ ਕਿਹਾ ਤਾਂ ਉਹਨੇ ਵੀ ਏਡਾ ਜਵਾਬ ਦੇਣਾ ਕੱਢ ਕੇ ਮੈਨੂੰ ਵੀ ਮੈਂ ਨੀ ਗਾ ਜਾਣਾ।
ਤੇ ਤੁਸੀਂ ਏਦਾਂ ਕਰੋ ਹਾਂ, ਤੁਹਾਨੂੰ ਮੈਂ ਬਹਾ ਲਾਉਂਗਾ ਤੇ ਤੁਸੀਂ ਬੱਸੇ ਚੱਲ ਜਾਓ, ਤੇ ਜਦੋਂ ਆਓਗੇ ਤੇ ਫਿਰ ਮੈਂ ਤੁਹਾਨੂੰ ਲੈ ਆਉਂਗਾ।
ਵੇਖਾਂ ਪਖੰਡ ਕਰਦਾ ਫਿਰਦਾ, ਮੇਰਾ ਨੀ ਜੀ ਕਰਦਾ ਬੱਸਾਂ ਧੱਕੇ ਖਾਣ ਨੂੰ।
ਲੈ
ਅੰਤਰਾ ਸਾਰਾ ਦਿਨ ਲੰਘ ਜਾਣਾ ਤੇ ਗਰਮੀ ਪਤਾ ਕਿੱਦਾਂ ਪੈਣ ਡਈ ਏ।
ਉਹ ਬੱਸ ਜੋ ਗਰਮੀ ਨਹੀਂ ਗੀ ਪੈਣੀ ਇੰਨੀ।
ਅੱਛਾ, ਮੁੜ ਕੇ ਬਿਮਾਰ ਹੋਊਂਗੀ ਘਰ ਆਣ ਕੇ, ਫਿਰ ਚੰਗਾ ਰਹੋਗੇ?
ਆਹੋ।
ਐਵੇਂ ਹੀ ਗੱਲਾਂ ਮਾਰਦਾ ਫਿਰਦਾ ਵਾ।
ਮੰਮੀ ਤੁਹਾਨੂੰ ਚੰਗਾ ਭਲਾ ਪਤਾ ਮੇਰਾ ਨਹੀਂ ਜੀ ਕਰਦਾ ਕਿਤੇ ਜਾਣ ਨੂੰ। ਮੈਂ ਕਿਹੜਾ ਹੋਰ ਕਿਤੇ ਵੀ ਨਹੀਂ ਗਾ ਜਾਂਦਾ, ਮੈਂ ਕਿਹੜਾ ਕਿਤੇ ਨਹੀਂ ਜਾਂਦਾ।
ਜੇ ਤੇਰਾ ਜੀ ਕਰੇ ਭਾਵੇਂ ਨਾ ਕਰੇ, ਪਰ ਮੇਰੇ ਨਾਲ ਤੂੰ ਜਾਣਾ ਵਾ, ਠੀਕ ਆ ਨਾ? ਮੈਂ ਲੱਗੀ ਸ਼ਰਨ ਨੂੰ ਕਹਿਣ, ਤੁਹਾਡੇ ਕੱਪੜੇ ਪ੍ਰੈਸ ਕਰ ਦੇ।
ਚੱਲ ਫਿਰ ਕਰ ਲਓ ਤਿਆਰੀ, ਜਾਓ।
ਆਹੋ, ਇਹ ਕਿਹੜੀ ਗੱਲ, ਦੋ ਘੰਟੇ ਬਵਾਂਗੇ ਤੇ ਘਰ ਨੂੰ ਆ ਜਾਂਗੇ।
ਆਹੋ ਆ ਜਾਣਾ ਫਿਰ ਆਪਾਂ।
ਬੱਸਾਂ 'ਚ ਤੇ ਆ ਜਾਂਗੇ, ਰਹਿਣ ਤੇ ਨਹੀਂ ਜਾਣਾ ਉੱਥੇ।
ਆਹੋ ਜਲਦੀ।
ਵੇਖਾਂ ਤੇਰੀ ਨਾਨੀ ਨੂੰ ਮਿਲੇ ਨੂੰ ਕਿੰਨਾ ਟਾਈਮ ਹੋ ਗਿਆ ਵਾ।
ਆਹੋ ਜੀ ਤੇ ਤਾਂ ਮੇਰਾ ਵੀ ਕਰਦਾ ਵਾ, ਚੱਲ ਮੈਂ ਵੀ ਮਿਲ ਆਊਂਗਾ, ਚਲੋ ਫਿਰ।
ਆਹੋ ਚੱਲ ਫਿਰ ਮੈਂ ਕਹਿ ਦਿੰਦੀ ਵੀ ਕੱਪੜੇ ਪ੍ਰੈਸ ਕਰ ਲਾ ਹੈ।
ਆਹੋ।
ਹਾਂ ਸ਼ਰਨ, ਉਹ ਤਾਂ ਸਾਂਭ ਲਿਆ ਕੰਮ?
ਹਾਂਜੀ ਮੰਮੀ। ਹਾਂ ਸਾਂਭ ਲਿਆ ਵਾ।
ਤੂੰ ਤਾਂ ਅੱਜ ਸੋਹਣੀ ਬੜੀ ਲੱਗਣ ਡਈ ਆ,
ਓਦਾਂ ਮੈਂ ਚੱਲ ਤਿਆਰ ਤੁਰ ਹੋ ਜਾਈਏ।
ਟੌਰ ਕੱਢ ਲਿਆ ਹੈ ਘਰੇ ਅੱਜ। ਤੇ ਮੇਰੀ ਗੱਲ ਸੁਣ, ਮੈਂ ਨਾ ਮਹਾ ਸੰਨੀ ਨੂੰ ਮਨਾਇਆ ਵਾ ਤੇ ਤੇਰੀ ਮਾਮੀ ਮਾਮੀ ਤੁਹਾਡੀ ਨੀ ਗੀ ਠੀਕ, ਤੇ ਮੇਰਾ ਇਰਾਦਾ ਵੀ ਜਾ ਕੇ ਤੇ ਪਤਾ ਲੈ ਆਈਏ ਆਪਾਂ ਦੋਵੇਂ ਮਾਂ ਪੁੱਤ।
ਹਾਂਜੀ। ਕਿਉਂ, ਕੀ ਗੱਲ ਹੈ? ਅੱਛਾ। ਤੇ ਤੁਸੀਂ ਜੇ ਜਾਣਾ ਵਾ ਤੇ ਮੈਂ ਵੀ ਨਾਲ ਚੱਲ ਜਾਨੀ ਆ।
ਸ਼ਦੈਣੇ ਮੋਟਰਸਾਈਕਲ ਤੇ ਮਹਾ ਤੇ ਉਹਨੇ ਮੈਨੂੰ ਖੜਨਾ ਵਾ, ਤੈਨੂੰ ਕਿੱਥੇ ਬਿਠਾ ਕੇ ਖੜਾਂਗੇ?
ਹਾਏ ਮੰਮੀ, ਮੇਰਾ ਵੀ ਜੀ ਕਰਦਾ ਹੀ ਨਾਨੀ ਨੂੰ ਮਿਲਣ ਨੂੰ।
ਵੇਖਾ ਤੇਰਾ ਕਿੰਨਾ ਜੀ ਕਰਦਾ ਹੈ, ਤੇ ਉਹਨੂੰ ਉਹਨੇ ਬੱਤੀ ਬੱਤੀ ਗੱਲਾਂ ਕੀਤੀਆਂ ਵਾ, ਇਹ ਮੈਂ ਨਹੀਂ ਜਾਣਾ, ਮੇਰਾ ਨੀ ਜੀ ਕਰਦਾ। ਕਿਤੇ ਸਕੂਟਰੀ ਹੋਵੇ ਨਾ, ਆਪਾਂ ਪੁੱਛੀਏ ਨਾ ਪਿਓ ਪੁੱਤਾਂ ਨੂੰ, ਚੁੱਪ ਕਰਕੇ ਨੌ ਸੱਚ ਚੱਲ ਜੀਏ ਦੋਵੇਂ।
ਕੋਈ ਗੱਲ ਨਹੀਂ, ਜੇ ਬਾਹਰ ਚੱਲ ਜਾਣਗੇ ਨਾ ਅਸੀਂ ਮੋਟਰਸਾਈਕਲ ਦੇ ਕੇ ਸਕੂਟਰੀ ਲੈ ਆਵਾਂਗੇ।
ਆਹ ਵਾਕਿਆ ਸੱਚੀ ਗੱਲ ਵਾ, ਏਦਾਂ ਹੀ ਕਰਾਂਗੇ।
ਦੋਵੇਂ ਜਣੇ ਚੱਲ ਜਿਆ ਕਰਾਂਗੇ।
ਆਹੋ, ਇਹ ਤਾਂ ਕਿਤੇ ਜਾਣ ਦਾ ਨਾਂ ਹੀ ਨਹੀਂ ਲੈਂਦੇ ਪਿਓ ਪੁੱਤ, ਐਡੇ ਸੜੇ ਆ ਨਾ ਕਿਤੇ, ਜਵਾਬ ਏਡਾ ਕੱਢ ਕੇ ਗਾੜੀ ਰੱਖਿਆ ਹੁੰਦਾ ਮੇਰੇ। ਜੇ ਮੈਂ ਕਿਤੇ ਨਾ ਭੁੱਲੀ ਚੱਕੀ ਲੈ ਲੈਂਦੀ ਆ ਨਾ, ਅਵਲ ਤਾਂ ਮੈਂ ਕਿਤੇ ਗਈ ਨਹੀਂ, ਕਿਤੇ ਸਾਲ ਹੀ ਲੰਘ ਜਾਂਦੇ ਆ, ਤੇ ਜੇ ਨਾ ਲੱਲਾਂ ਇਹਨਾਂ ਨੂੰ ਉਸੇ ਵੇਲੇ ਹੁੰਦਾ ਵੀ ਹਾਏ ਉੱਥੇ ਨਾ ਜਾਣਾ ਪੈ ਜੇ। ਦੱਸ ਉਹੀ ਹੀ ਨਾਨਕੇ ਹੁੰਦੇ ਜਦੋਂ ਗਰਮੀਆਂ ਛੁੱਟੀਆਂ ਹੁੰਦੀਆਂ ਤੇ ਮਹੀਨਾ ਮਹੀਨਾ ਉੱਥੇ ਰਹਿ ਕੇ ਆਉਂਦੇ ਆ।
ਹੈਂ, ਆਹ ਹੁਣ ਵੱਡੇ ਹੋ ਗਏ ਆ ਨਾ ਪੁੱਤ।
ਹੁਣ ਨੀ ਨਾ ਜੀ ਕਰਦਾ ਘਰੋਂ ਨਿਕਲਣ ਨੂੰ, ਤਾਂ ਕਰਕੇ। ਉਦੋਂ ਨਿੱਕੇ ਜਿਹੇ ਤੇ ਖੇਡਣ ਚੱਲ ਜਾਣਾ, ਕਦੀ ਕਿਤੇ ਤੇ ਕਦੀ ਕਿਤੇ।
ਆਹ ਆਹੋ ਉਹ ਤੇ ਗੱਲ, ਮਹੀਨਾ ਮਹੀਨਾ ਪੂਰਾ ਰਹਿ ਕੇ ਆਉਣਾ ਉੱਥੇ, ਤੇ ਹੁਣ ਵੇ ਹਾਲ। ਤੇ ਫਿਰ ਬਾਅਦ ਚ ਪਤਾ ਕੀ ਆਂਦਾ ਵਾ, ਚੱਲ ਮੰਮੀ ਮੇਰਾ ਵੀ ਜੀ ਕਰਦਾ ਨਾਨੀ ਨੂੰ ਵੇਖਣ ਨੂੰ, ਚੱਲ ਵੇਖ ਹੀ ਆਉਂਗਾ ਉਹਨੂੰ ਮੈਂ। ਹੈਂ, ਆਹੋ ਮੈਂ ਜੀ ਵੀ ਕਰਦਾ ਵਾ ਤੇ ਉੱਤੋਂ ਨਾ ਵੀ ਕਰੀ ਜਾਂਦਾ ਵਾ।
ਵੇਖ ਆਹੋ, ਗਰਮੀ ਚ ਆ ਵੀ ਬਹਿਣਾ ਕਿੱਦਾਂ ਉੱਥੇ।
ਆਹੋ ਤੇ ਮੈਂ ਪੁੱਤ ਤੇਰੇ ਵੱਲ ਆਈ ਸੀ ਵੀ ਸਾਡੇ ਕੱਪੜੇ ਪ੍ਰੈਸ ਕਰ ਦੇ।
ਕੋਈ ਨੀ, ਮੈਂ ਕਰ ਦਿੰਨੀ ਆ।
ਆਹੋ ਕਰਦੇ ਤੇ ਫਿਰ ਅਸੀਂ ਟਾਈਮ ਨਾ ਹੋ ਕੇ ਨਾ ਦੋ ਕੁ ਘੰਟੇ ਬਹਿਣਾ ਵਾ ਤੇ ਝਾਟਾ ਪਾ ਜਾਣਾ ਵਾ।
ਹੂੰ, ਚੱਲ ਕੋਈ ਨੀ, ਮੈਂ ਕਰ ਦਿੰਨੀ ਆ। ਤੇ ਡੈਡੀ ਨੂੰ ਪੁੱਛਿਆ ਤੁਸੀਂ?
ਹਾਂ ਡੈਡੀ ਨੂੰ ਪੁੱਛ ਲੈਨੇ, ਡੈਡੀ ਨੇ ਕਿਹੜਾ ਸਵਾਰਨਾ ਹੋਣਾ ਗਾੜੀ। ਹਾਂ ਪੁੱਛ ਲੈਨੇ ਆ, ਕੋਈ ਗੱਲ ਨਹੀਂ। ਤੂੰ ਕੱਪੜੇ ਪ੍ਰੈਸ ਕਰ ਹਾਂ ਪਹਿਲਾਂ ਸਾਡੇ।
ਮੈਂ ਕਰ ਦਿੰਨੀ ਆ, ਮੈਂ ਬੱਤੀ ਨਾ ਬੰਦ ਹੋ ਜੇ ਹਨਾ।
ਚੱਲ ਠੀਕ ਆ, ਕਰਦੇ।
ਚੱਲ ਕਰ ਦਿੰਨੀ ਆ।
ਇਦਾਂ ਕਰਦਾ ਵੀ ਪਿੰਦਰ ਦੀ ਮਾਂ ਨੂੰ ਕਹਿਣਾ ਵੀ ਚੈੱਕ ਬੁੱਕ ਦੇ ਤੇ ਪੈਸੇ ਕਢਾਵਾਂ ਕੋਈ ਰੁਪਈਆ ਢਾਈ ਤਿੰਨ ਲੱਖ, ਤੇ ਨਾਲੇ ਤੇ ਏਜੰਟ ਨੂੰ ਦੇ ਕੇ ਆਉਣਾ ਥੋੜੇ ਬਹੁਤੇ ਪੈਸੇ, ਤੇ ਨਾਲੇ ਇਦਾਂ ਕਰਦਾ ਵਾਂ ਵੀ ਆਪ ਕੋਈ ਵਰਤਣਾ ਥੋੜੇ ਬਹੁਤੇ ਕਢਾ ਕੇ। ਚਲ ਲਿਆਉਣਾ ਅੰਦਰੋਂ ਜਾ ਕੇ।
ਮੈਨੂੰ ਰਾਖੀ ਚ ਪਾ ਕੇ ਤੇ ਆਪ ਹੁਣ ਬਾਹਰੋਂ ਨਹੀਂ ਆਉਂਦੇ ਹੈਗੇ। ਕਿੱਥੇ ਚਲ ਗਏ ਸੀ?
ਮੇਰੀ ਗੱਲ ਸੁਣ, ਲਿਆ ਫੜਾ ਫੜਾ ਛੇਤੀ ਕਰ।
ਕਦੋਂ ਦੀ ਮੈਂ ਡੀਕਣ ਡਈ ਆ।
ਉਹ ਕੁਛ ਨਹੀਂ ਹੋ ਗਿਆ।
ਸੌ ਮੈਂ ਹੁਣ ਕੰਮ ਕਰ ਲੈਣਾ ਸੀ ਤੇ ਮੈਂ ਕਿਤੇ ਵਹੁਟੀ ਨਾ ਇੱਧਰ ਆ ਜੇ।
ਚੈੱਕ ਬੁੱਕ ਮੈਂ ਇਹ ਚ ਪਾਈ ਸੀ ਨਾਲੇ, ਉਹ ਕੱਢੀ ਤੇ ਨਹੀਂ?
ਸਾਰਾ ਕੁਝ ਨਾ ਨਾ ਮੈਂ ਕੁਛ ਨਹੀਂ ਕੱਢਿਆ।
ਮੈਂ ਕਿਹਾ ਚੱਲ ਹੁਣ ਪਿੰਦਰ ਵੀ ਹੈ ਨਹੀਂ, ਪਿੰਦਰ ਵੀ ਘਰ ਹੈ ਨਹੀਂ, ਕਿਤੇ ਮੋਟਰ ਵੱਲ ਨੂੰ ਗਿਆ ਵਾ।
ਤੇ ਕਿੰਨੇ ਕ ਕਢਾਓਗੇ? ਅੱਛਾ, ਤੇ ਕਿੰਨੇ ਕ ਕਢਾਓਗੇ?
ਉਹ ਕਢਾ ਲਈ ਨਾ ਬਾਬਾ, ਮੈਨੂੰ ਜਾਤ ਲੈਣ ਦੇ, ਮੈਂ ਕਢਾ ਕੇ ਲਿਆਉਣੇ ਨਹੀਂ ਕਿ ਮੈਂ ਦੂਜੇ ਖਾਤੇ 'ਚ ਕਰਾਉਣੇ ਆਪਣੇ ਵਾਲੇ 'ਚ।
ਹਾਂ, ਚੱਲ ਠੀਕ ਆ, ਥੋੜੇ ਬਹੁਤੇ ਲੈ ਆਇਓ, ਕਿਤੇ ਬੰਦਾ ਕੋਈ ਚੀਜ਼ ਚਾਜ ਬਣਾ ਲੈਂਦਾ ਵਾ।
ਹੈਂ, ਉਹ ਕੋਈ ਗੱਲ ਨਹੀਂ, ਮੈਂ ਜਿਹੜੇ ਖਾਤੇ 'ਚ ਪਾਉਣੇ ਏਟੀਐਮ ਕੋਲ ਹੀ ਆ।
ਅੱਛਾ ਅੱਛਾ, ਮੈਂ ਕਿਹਾ ਬੰਦੇ ਦੇ ਕੋਲ ਹੁਣ ਬੰਦੇ ਨੂੰ ਹੁਸਨ ਜਿਹਾ ਹੁੰਦਾ, ਹੋਰ ਤਾਂ ਕੋਈ ਗੱਲ ਨਹੀਂ।
ਉਹ ਗੱਲਾਂ ਕਰਦੀ ਰਹਿੰਦੀ ਆ। ਚੰਗਾ ਫਿਰ ਮੈਂ ਚੱਲਦਾ ਵਾਂ।
ਜਾਓ ਹੁਣ।
ਨੌ ਦਸ ਲੱਖ ਦੀ ਚੈੱਕ ਬੁੱਕ ਕੋਲ ਪਈ ਅਜੇ ਤੈਨੂੰ ਹੁਸਨ ਦੀ ਪਈ ਆ।
ਉਹ ਲੈ, ਉਹ ਤੇ ਜਾਵਾਂਗੇ ਤੇ ਕਢਾਵਾਂਗੇ ਨਾ, ਆਪਣੀਆਂ ਹੀ ਮਰਜ਼ੀਆਂ ਕਰਦੇ ਆ। ਜਦੋਂ ਮੈਂ ਕਹਿੰਨੀ ਆ, ਇਹ ਬੰਦੇ ਨੇ ਕਦੀ ਨਹੀਂ ਕਿਹਾ ਕੋਈ ਨੀ ਤੈਨੂੰ ਹੋਰ ਲਿਆ ਦਿੰਦਾ ਪੈਸੇ। ਹਾਂ।
ਚੱਲ ਮਾਂ ਰੇਤੀ ਲਾ ਕੇ ਨਾ ਤੇ ਪੱਠੇ ਕੁਤਰੀ ਰਹੀਏ।
ਆ ਗੱਲ ਸੁਣਿਓ ਹਾਂ ਮੇਰੀ,
ਕੀ ਗੱਲ ਆ ਦੱਸ?
ਬਾਅਦ ਚ ਲਾ ਲਿਓ ਰੇਤੀ।
ਹਾਂ
ਮੈਂ ਕਿਹਾ ਭਰਜਾਈ ਠੀਕ ਨੀ ਗੀ ਤੇ ਮੈਂ ਨਾ ਸੰਨੀ ਨੂੰ ਲੈ ਕੇ ਜਰਾ ਕੁ ਚੱਲੀ ਆ ਪਿੰਡ।
ਆਹੋ ਮੇਰੀ ਗੱਲ ਸੁਣ ਲਾ, ਆ ਬੱਦਲ ਵੇਖ ਉੱਤੋਂ ਕਿਸ ਤਰ੍ਹਾਂ ਹੋਇਆ ਓਏ, ਤੇ ਕਣਕ ਸਾਂਭ ਲਈ, ਖਾਣਾ ਕੀ ਆ ਮੁੜ ਕੇ ਗਿੱਲੇ ਦਾਣੇ।
ਚੱਲ ਕਿਹੜੀ ਕੰਬਾਈਨ ਆਣ ਕੇ ਖਲੋਤੀ ਏ ਜੇ।
ਓਏ ਆ ਹੀ ਜਾਣੀ ਆ, ਇੱਥੇ ਲਾਗੇ ਆਉਣੀ ਆ।
ਤੇ ਉਹ ਮੈਨੂੰ ਕਹਿਣ ਡਿਆ, ਕਹਿੰਦਾ ਵੀਰ ਇੱਥੇ ਰਿਓ ਤੇ ਨਾਲ ਤੁਹਾਡਾ ਵੀ ਵਢਾ ਦਾਂਗੇ।
ਮੈਂ ਤਾਂ ਸੋਚਣ ਡਈ ਸੀ, ਮੈਂ ਕਿਹਾ ਚੱਲ ਜਾ ਕੇ ਅੱਜ ਟਾਈਮ ਹੈਗਾ ਤੇ ਮੈਂ ਜਾ ਕੇ ਖਬਰ ਲੈ ਆਉਣੀ ਆ।
ਉਹ ਕੋਈ ਗੱਲ ਨਹੀਂ ਤੇਰੇ ਨਾਲ।
ਅੱਗੇ ਕਿੰਨੇ ਦਿਨ ਹੀ ਹੋ ਚੱਲੇ ਆ।
ਉਹ ਮੇਰੀ ਗੱਲ ਸੁਣ ਲਾ, ਭਰਜਾਈ ਕਿਤੇ ਨਹੀਂ ਚੱਲ ਚੱਲੀ, ਉੱਥੇ ਹੀ ਆ ਉਹ, ਤੇ ਫੇਰ ਕਿਸੇ ਵੇਲੇ ਜਾ ਕੇ ਤੇ ਪਤਾ ਲੈ ਆਵਾਂਗੇ।
ਗੁੱਸਾ ਹੋ ਜਾਂਦਾ ਭੈਣ ਭਰਾ ਦਾ ਫਿਰ, ਕਿਹੜੀ ਦੂਰ ਦੀ ਗੱਲ ਵਾ ਕੋਈ।
ਐਵੇਂ ਗੁ- ਯਾਰ ਗੁੱਸਾ ਕਾਹਦਾ ਹੋ ਜਾਣਾ ਵਾ ਐਵੇਂ ਹੀ?
ਤੇ ਆਪਾਂ ਕਿਹੜਾ ਬਹੁਤਾ ਚਿਰ ਲਾਉਣਾ ਵਾ, ਤੁਸੀਂ ਉਹਨਾਂ ਚਿਰ ਡਾਇਓ ਕੰਬਾਈਨ ਤੇ ਹੀ ਆ ਜਾਣਾ ਵਾ ਘੰਟਾ ਕੁ ਬਹਿ ਕੇ।
ਤੇਰੀ ਵੀ ਯਾਰ ਜੇਦੀ ਹੋ ਗਈ ਆ, ਤੈਨੂੰ ਮੈਂ ਆਖਣ ਤੇ ਡਿਆ ਵਾਂ ਤੇ ਏਦਾਂ ਖਲੋ ਜਾ, ਆਹ ਕੰਮ ਥੋੜਾ ਸਾਂਭ ਲੈਣ ਦੇ, ਕੋਈ ਖਾਣ ਜੋਗੇ ਭੜੋਲੇ ਜਿਹੇ ਦਾਣੇ ਪਾ ਲਈਏ ਤੇ ਮੁੜ ਕੇ ਕੋਈ ਗੱਲ ਨਹੀਂ ਕਿ ਦਸ ਮਿੰਟ ਬ- ਬੈਠੇ ਰਹਿੰਦੇ ਫਾਇਦਾ ਕੀ ਜਾਣ ਦਾ
ਆਪ ਤਾਂ ਤੁਸੀਂ ਮੇਰੇ ਨਾਲ ਤੁਰਦੇ ਨੀਗੇ, ਜਦੋਂ ਤੁਹਾਨੂੰ ਕਹਿ ਦਾਂ ਬਸ ਮੈਂ ਨਹੀਂ ਜਾਣਾ ਮੁੰਡੇ ਨੂੰ ਲੈ ਜਾ, ਆਪ ਕਿਹੜਾ ਤੁਰਦੇ ਜੇ?
ਹੈਂ।
ਜੇ ਤੁਸੀਂ ਤੁਰਨ ਜੋਗੇ ਹੋਵੋ ਤੇ ਫਿਰ ਮੈਨੂੰ ਕੀ ਘਾਟ ਆ?
ਉਹ ਯਾਰ ਤੂੰ ਤੇ ਮੈਨੂੰ ਐਉਂ ਮਿਹਣੇ ਮਾਰਨ ਲੱਗ ਪਈ, ਇਹਦਾ ਤੈਨੂੰ ਕਦੇ ਮੇਲੇ ਨਹੀਂ ਖੜਿਆ ਹੁੰਦਾ ਹੈਂ। ਤੇ ਕੋਈ ਗੱਲ ਨੀ ਗੀ, ਅਬ ਮੈਨੂੰ ਕੰਮ ਥੋੜਾ ਸਾਂਭ ਲੈਣ ਦੇ ਤੇ ਮੁੰਡੇ ਨੂੰ ਕਰਨ ਰਹਿਣ ਦੇ ਮੇਰੇ ਲਾਗੇ, ਤੇ ਅਸੀਂ ਦੋਵੇਂ ਨਾਲ ਪਿਓ ਪੁੱਤਾਂ ਝੱਟ ਸਾਂਭ ਲੈਣਾ ਵਾ ਹੈਂ।
ਮੈਨੂੰ ਨਹੀਂ ਪਤਾ। ਤੁਸੀਂ ਤੇ ਸਾਰਾ ਮੇਰਾ ਮੂਡ ਹੀ ਖਰਾਬ ਕਰਤਾ। ਮੈਂ ਕੁੜੀ ਨੂੰ ਕੱਪੜੇ ਪ੍ਰੈਸ ਕਰਨ ਡਾ ਕੇ ਆਈ ਆ ਵੀ ਤੂੰ ਕੱਪੜੇ ਪ੍ਰੈਸ ਕਰ, ਤੇ ਮੁੰਡੇ ਨੂੰ ਮਹਾਂ ਮਨਾ ਕੇ ਆਈ ਸੀ।
ਯਾਰ ਮੇਰੀ ਪਹਿਲੋਂ ਗੱਲ ਸੁਣ, ਮੂਡ ਤੇਰਾ ਕਿਉਂ ਖਰਾਬ ਹੈ? ਤੂੰ ਸਰਕਸ ਵੇਖਣ ਚੱਲੀ ਸੀ?
ਸਰਕਸ ਵੇਖਣ ਚੱਲੀ, ਗੱਲਾਂ ਤੁਹਾਨੂੰ ਬੜੀਆਂ ਆਉਂਦੀਆਂ ਵਾ।
ਕੋਈ ਗੱਲ ਨਹੀਂ, ਜਿੱਥੇ ਇੰਨੇ ਟਾਈਮ ਕੱਢ ਲਿਆ ਵਾ ਨਾ, ਭਰਜਾਈ ਕਿਤੇ ਨਹੀਂ ਚੱਲ ਚੱਲੀ, ਤੇ ਜਾ ਕੇ ਤੇ ਮੁੜ ਕੇ ਪਤਾ ਲੈ ਆਵਾਂ ਕਿਸੇ ਵੇਲੇ।
ਉਹ ਚੰਗਾ ਬਾਬਾ, ਆਹ ਵੇਖੋ ਕਰ ਲਓ ਆਪਣੇ ਕੰਮ ਤੁਸੀਂ।
ਆਹੋ।
ਤੁਹਾਡੇ ਤੇ ਕਦੀ ਡੰਗਰ ਸੂਣ ਵਾਲੇ ਆ ਤੇ ਕਦੀ ਏਦਾਂ ਵਾ ਤੇ ਕਦੀ ਏਦਾਂ ਵਾ। ਕਦੀ ਕਿਹਾ ਜੇ ਵੀ ਚੱਲਦਾ ਮੈਂ ਨਾਲ ਤੇਰੇ?
ਉਹ ਮੇਰੀ ਗੱਲ ਸੁਣ ਲੈ, ਜਿੱਥੋਂ ਤੋਰੀ ਫੁਲਕਾ ਖਾਈ ਚੱਲਦਾ ਵਾ ਨਾ ਆਪਣਾ, ਉਹਦੀ ਜੈ ਮੰਗੀ ਦੀ ਆ। ਇਹ ਵਿਚਾਰੇ ਹੁਣ ਕਿੱਥੇ ਖਾਂਦੇ ਆਵੇ ਜੀ ਭਾਣੇ ਵੱਜੇ ਇੱਥੇ।
ਬੱਜੇ ਤੇ ਹੈਗੇ ਆ, ਪਰ ਭੈਣ ਭਰਾਵਾਂ ਵੱਲ ਵੀ ਜਾਈਦਾ ਹੁੰਦਾ ਨਾ, ਬਿਲਕੁਲ ਛੱਡਿਆ ਗੁਜ਼ਾਰਾ ਵਾ।
ਉਹ ਜਾਈਦਾ ਤੇ ਹੈਗਾ, ਤੂੰ ਤੇ ਯਾਰ ਗੱਲ ਦੇ ਮਗਰ ਹੀ ਪੈ ਗਈ ਆ। ਤੈਨੂੰ ਮੈਂ ਕਹਿਣ ਤੇ ਡਿਆ ਵੀ ਦਿਨ ਸਿਰਫ ਦੋ ਕੱਢ ਜਾ ਤੇ ਕੋਈ ਗੱਲ ਨੀ ਗੀ, ਦਾਣਾ ਫੱਕਾ ਸਾਂਭ ਲਈ, ਮੁੜ ਕੇ ਚੱਲ ਫਿਰਾਂਗੇ।
ਚੱਲ ਚੰਗਾ, ਮਰਜ਼ੀ ਤੁਹਾਡੀ, ਅੱਗੇ ਕੋਈ ਨਾ ਕੋਈ ਵਿਘਨ ਪਾਉਣਾ ਹੁੰਦਾ ਤੁਸੀਂ।
ਓਏ ਆਹ ਕਿਸੇ ਨੂੰ ਕਾਹੇ ਦੀ, ਕਿਸੇ ਨੂੰ ਕਾਹੇ ਦੀ, ਤੇ ਇਹਨੂੰ ਜਾ ਕੇ ਭਰਜਾਈ ਦਾ ਪਤਾ ਲੈ ਆਵਾਂ ਹੈਂ। ਹੱਦ ਹੋਈ ਆ।
ਹਾਂ ਦੱਸ, ਕਿਹੜਾ ਕੰਮ ਕਹਿਣ ਡਿਆ? ਉਹ ਲੈ ਤੇਰਾ ਭਲਾ ਹੋ ਜੇ, ਮੈਂ ਘਰ ਗੱਲ ਹੀ ਨਹੀਂ ਕੀਤੀ ਡੈਡੀ ਨਾਲ। ਅੱਛਾ ਹੁਣੇ ਜਾਣਾ? ਤੂੰ ਏਦਾਂ ਕਰ, ਤੁਸੀਂ ਤਿਆਰ ਹੋਵੋ ਤੇ ਨਿਕਲੋ, ਤੇ ਡੈਡੀ ਘਰੇ ਨੇ, ਮੈਂ ਲੈ ਕੇ ਆਉਣਾ ਉਹਨਾਂ ਨੂੰ। ਜਦੋਂ ਕਹਿਤਾ ਵੀ ਆਉਂਦੇ ਆ ਯਾਰ, ਇਹ ਕਿਹੜੀ ਗੱਲ ਹੈ। ਚੱਲ ਠੀਕ ਆ। ਮੈਂ ਵੀ ਨਾ ਗੱਲ ਕੀਤੀ ਹੈ ਨਹੀਂ, ਇਹਨੂੰ ਵਿਚਾਰਾ ਕਹਿਣਾ ਖਰੇ ਜਾਣ ਕੇ ਡਏ ਨੇ ਕਹਿਣ।
ਡੈਡੀ, ਕਿੱਥੇ ਚੱਲੇ ਹੋ?
ਹਾਂ, ਕੀ ਗੱਲ
ਮੋਟਰਸਾਈਕਲ ਬੰਦ ਤਾਂ ਕਰੋ ਇੱਕ ਮਿੰਟ।
ਸੌਖੀ ਆ?
ਉਹ ਹੈ ਤਾਂ ਸੌਖੀ, ਤੁਸੀਂ ਕਿੱਧਰ ਤੁਰ ਪਏ ਹੋ?
ਮੈਂ ਥੋੜਾ ਕੰਮ ਚੱਲਿਆ ਸ਼ਹਿਰ ਤੱਕ ਜਰਾ।
ਮੇਰੀ ਗੱਲ ਸੁਣੋ, ਮੈਨੂੰ ਵੀ ਮਾੜਾ ਤਿਆਰ ਹੋ ਲੈਣ ਦਿਓ ਤੇ ਮੈਨੂੰ ਵੀ ਖੜੋ ਹਾਂ ਨਾਲ।
ਤੂੰ ਕਰਨਾ ਜਾ ਕੇ?
ਇੱਕ ਨਾ ਕੰਮ ਹੈ, ਉਹ ਮੁੰਡਾ ਇੱਕ ਨੇ ਵਾਹਵਾ ਦਿਨਾਂ ਦਾ ਮੈਨੂੰ ਫੋਨ ਕੀਤਾ ਸੀ, ਉਹ ਬਣਾਉਣ ਲੱਗੇ ਨੇ ਲਿਮਟ, ਉੱਥੇ ਪੈਣੀ ਸੀ ਗਵਾਹੀ।
ਹੂੰ, ਅੱਛਾ,
ਤੇ ਮੇਰੇ ਨਾਲ ਉਹਨੇ ਗੱਲ ਕੀਤੀ ਐਤਵਾਰ ਦੀ ਤੇ ਮੈਨੂੰ ਚੇਤਾ ਨਹੀਂ ਰਿਹਾ ਤੁਹਾਨੂੰ ਦੱਸਣ ਦਾ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਡੈਡੀ ਕੋਲ ਪਵਾ ਦਾਂਗਾ। ਤੇ
ਤੇਰਾ ਪੱਕਾ ਯਾਰ ਆ ਕਿ ਕੱਚਾ ਯਾਰ ਆ?
ਉਹ ਡੈਡੀ ਇਦਾਂ ਠੀਕ ਆ, ਕੂਣ ਬੋਲਣ ਵਧੀਆ ਵਾ, ਤੇ ਉਹ ਅੱਜ ਤਿਆਰ ਹੋਏ ਜਾਂਦਾ ਸੀ, ਚੱਲੇ ਆ ਤੇ ਆਇਆ। ਤੇ ਮੈਂ ਕਿਹਾ ਚੱਲ ਮੈਂ ਡੈਡੀ ਨੂੰ ਲੈ ਕੇ ਆਉਣਾ, ਤੇ ਇੱਕ ਮਿੰਟ ਰੁਕੋ, ਮੈਂ ਇਕੱਲੇ ਬੂਟ ਪਾਵਾਂ ਤੇ ਆਪਾਂ ਚੱਲੀਏ।
ਉਹ ਮੇ ਉਹ ਮੇਰੀ ਗੱਲ ਤੇ ਸੁਣ ਯਾਰ, ਪਤਾ ਨਹੀਂ ਕਿਸੇ ਨੇ ਕਿੰਨਾ ਕਰਜ਼ਾ ਲੈਣਾ, ਮੁੜ ਕੇ ਕੋਈ ਨਾ ਤਾਰੇ ਤੇ ਗਵਾਵਾਂ ਨੂੰ ਵੀ ਚਿੱਠੀਆਂ ਜਾਂਦੀਆਂ ਹੁੰਦੀਆਂ ਵਾ।
ਅੱਛਾ,
ਤੇ ਹੋਰ ਉਹ ਮੁੜ ਕੇ ਆਂਦੇ ਹੁੰਦੇ ਆ ਵੀ ਤੁਸੀਂ ਗਵਾਹੀ ਪਾਈ ਹੈ, ਉਹ ਨਹੀਂ ਤਾਰਦੇ ਤੇ ਤੁਸੀਂ ਤਾਰੋ। ਬੜਾ ਸਿਆਪਾ ਪੈਂਦਾ ਹੁੰਦਾ ਈ ਉਹ।
ਇਸ ਗੱਲ ਦਾ ਤੇ ਮੈਨੂੰ ਪਤਾ ਹੀ ਨਹੀਂ। ਤੇ
ਤੈਨੂੰ ਨਹੀਂ ਨਾ ਪਤਾ, ਰਹਿਣ ਦੇ ਚੁੱਪ ਕਰਕੇ ਤੂੰ।
ਫਿਰ ਹੁਣ ਉਹਨੂੰ ਕੀ ਕਵਾਂਗਾ ਮੈਂ?
ਜੇ ਫੋਨ ਆਏਗਾ ਤਾਂ ਉਹਨੂੰ ਕਹਿ ਦੀ, ਆਖੀ ਵੀ ਉਹ ਡੈਡੀ ਹੈ ਤੇ ਘਰ ਹੀ, ਕਿਤੇ ਕੰਮ ਪੈ ਗਿਆ, ਚੱਲ ਗਏ ਆ ਕਿਤੇ, ਫੋਨ ਨਹੀਂ ਚੁੱਕਣ ਦੇ, ਬਹਾਨਾ ਲਾ ਦੀ।
ਚਲੋ ਫਿਰ ਹੁਣ ਇਦਾਂ ਹੀ ਕਰਾਂਗਾ।
ਆਹੋ, ਤੇ ਮੈਂ ਕਿਤੇ ਚੱਲਿਆ ਕੰਮ ਥੋੜਾ ਜਿਹਾ ਹੋਵਾਂ, ਆ ਜਾਣਾ ਮੈਂ।
ਉਦਾਂ ਚੱਲੇ ਕਿੱਥੇ, ਦੱਸ ਤੇ ਦੋ।
ਉਹ ਮੈਂ ਇਦਾਂ ਬਸ ਮਾੜਾ ਜਿਹਾ ਕੰਮ ਹੀ ਚੱਲਿਆ, ਥੋੜਾ ਜਿਹਾ ਨਾਰਮਲੀ ਕੰਮ ਆ, ਆ ਗਿਆ ਮੈਂ।
ਠੀਕ ਆ ਠੀਕ ਆ, ਚਲੋ ਕੋਈ ਨਹੀਂ।
ਹੈਂ, ਆ ਖੋਲਦੇ ਹਾਂ ਬੂਆ
ਆ ਲਓ ਆ ਲਓ। ਲੈ ਡੈਡੀ ਨੇ ਤਾਂ ਕਹਿਤਾ ਵੀ ਭੱਜ ਲਾ ਦੀ, ਹੁਣ ਉਹਨੂੰ ਕੀ ਕਵਾਂਗਾ? ਉਹਨੇ ਕਹਿਣਾ ਉਹ ਕੰਮ ਕੀਤਾ ਤੂੰ ਵੀ।
ਯਾਰ, ਲਫਾਫਾ ਕਿਤੇ ਸਾੜੀ ਨਾ ਜਾਏ ਲਾਇਸੈਂਸਰ ਨਾਲ ਲੱਗ ਕੇ। ਇਹਨੂੰ ਇਦਾਂ ਕਰਦਾ ਵੀ ਇਹਨੂੰ ਇੱਥੇ ਰੱਖ ਲੈਣਾ, ਹੋਰ ਹੀ ਪੰਗਾ ਪਾਈ ਜਾਂਦਾ। ਪਤਾ ਨਹੀਂ ਮੌਕੇ ਦੇ ਮੌਕੇ ਕਿੱਥੋਂ ਆ ਗਿਆ। ਜਿੰਨਾ ਮੈਂ ਪਰਦਾ ਰੱਖਣ ਡਿਆ ਵਾਂ, ਓਨਾ ਕੰਮ ਖਰਾਬ ਹੋ ਚੱਲਿਆ ਸੀ। ਚੱਲ ਮਨਾ ਨਿਕਲ ਹੌਲੀ ਜੀ।
ਮੰਮੀ, ਡੈਡੀ ਕਿੱਥੇ ਗਏ ਨੇ?
ਦੱਸ ਪੁੱਤ। ਡੈਡੀ ਤੇਰੇ ਦਾ ਜਿਹੜੀ ਕਿ ਕੰਮ ਗਏ ਨੇ, ਹੁਣ ਦੱਸ ਕੇ ਨਹੀਂ ਗਏ ਵੀ ਕਿੱਥੇ ਗਏ ਨੇ।
ਲੈ ਮੈਂ ਸੋਚਣ ਦੀ ਆ ਸ਼ਾਇਦ ਸ਼ਹਿਰ ਗਏ ਹੋਣੇ ਆ।
ਤੇ ਕੋਈ ਨਹੀਂ, ਕੋਈ ਕੰਮ ਹੋਆ ਤਾਂ ਦੱਸ ਦੇ, ਫੋਨ ਕਰ ਦਿੰਦੇ ਪੁੱਤ।
ਮੰਮੀ, ਕੁਝ ਨਾ ਖਾਣ ਨੂੰ ਬੜਾ ਦਿਲ ਕਰਨ ਦਿਆ ਵਾ।
ਕਿਹੜੀ ਚੀਜ਼ ਨੂੰ ਜੀ ਕਰਦਾ ਮੈਂ ਫੋਨ ਕਰਦਾ?
ਤੇ ਜੇ ਉਹ ਕਿਤੇ ਹੋਰ ਗਏ ਹੋਏ ਤੇ ਫਿਰ ਕਿੱਦਾਂ ਲੈ ਆਉਣਗੇ?
ਲੈ ਪੁੱਤ, ਮੰਨ ਲਾ ਕਿਤੇ ਹੋਰ ਵੀ ਗਏ ਹੁਣ, ਉੱਥੇ ਦਸ ਮਿੰਟ ਲੱਗਣੇ, ਹਰਚੋਲ ਕੋਈ ਚੀਜ਼ ਲੈ ਆਉਣਗੇ।
ਐਵੇਂ ਕਿਤੇ ਰੌਲਾ ਹੀ ਨਾ ਪਾਉਣ ਬਾਅਦ ਵਿੱਚ ਵੀ ਮੈਂ ਕੰਮ ਗਿਆ ਹਾਂ ਤੇ ਤੁਸੀਂ ਮਗਰੇ ਫੋਨ ਕਰਤਾ ਵਾ।
ਤੈਨੂੰ ਪਤਾ ਉਹਨੇ ਕਦੀ ਰੌਲਾ ਪਾਇਆ ਵਾ? ਉਹ ਤਾਂ ਕਦੀ ਕਿਹਾ ਹੀ ਨਹੀਂ ਉਹਨੇ ਕੁਛ ਵਿਚਾਰੇ ਨੇ।
ਕਿਹਾ ਤੇ ਨਹੀਂ ਉਹਨਾਂ ਨੇ ਕੁਛ, ਪਰ ਕਿਸੇ ਵੇਲੇ ਕੋਈ ਜ਼ਰੂਰੀ ਕੰਮ ਹੁੰਦਾ ਵਾ।
ਡੈਡੀ ਬੜੇ ਠੰਡੇ ਸੁਭਾਅ ਦੇ ਨੇ।
ਉਹ ਤਾਂ ਮੰਮੀ ਤੁਹਾਡੀ ਗੱਲ ਸਹੀ ਹੈ, ਤੇ ਚਲੋ ਫਿਰ ਠੀਕ ਹੈ, ਉਹਨਾਂ ਨੂੰ ਫੋਨ ਕਰਕੇ ਕਹਿ ਦਿਓ ਕਿ ਪੀਜ਼ਾ ਲੈ ਆਉਣ।
ਚੱਲ ਕੋਈ ਨਹੀਂ, ਮੈਂ ਉਹ ਤਾਂ ਕਹਿ ਦਿੰਨੀ ਆ। ਇਹ ਕਿੱਡੀ ਕੁ ਵੱਡੀ ਗੱਲ ਆ, ਜਿਹੜੀ ਚੀਜ਼ ਨੂੰ ਜੀ ਕਰਦਾ ਨਾ ਝੱਕਣ ਦੀ ਕੋਈ ਲੋੜ ਨਹੀਂ, ਠੀਕ ਆ?
ਹਾਂਜੀ, ਕੋਈ ਗੱਲ ਨਹੀਂ ਮੰਮੀ।
ਜੇ ਕਿਸੇ ਹੋਰ ਨੂੰ ਕਰਦਾ ਤਾਂ ਵੀ ਦੱਸ ਦੇ।
ਨਹੀਂ ਨਹੀਂ, ਤੁਹਾਨੂੰ ਪਤਾ ਗਰਮੀ ਜੀ ਆ ਨਾ, ਤੇ ਕਈ ਵਾਰ ਰੋਟੀ ਖਾਣ ਨੂੰ ਦਿਲ ਹੀ ਨਹੀਂ ਕਰਦਾ, ਤੇ ਮੈਨੂੰ ਹੋਣ ਡਿਆ ਸੀ ਕੁਛ ਵਧੀਆ ਜਿਹਾ ਖਾਵਾਂ।
ਚੱਲ ਮੈਂ ਜਾਨੀ ਆ, ਫੋਨ ਕਰਕੇ ਨਾ ਤੇ ਸੁਣਾ ਦੇ ਦਿੰਨੀ ਆਂ।
ਹਾਂਜੀ, ਦੇ ਦਿਓ ਫਿਰ ਸੁਣਾ।
ਚੰਗਾ ਪੁੱਤ।
ਉਹ ਨਹੀਂ ਨਹੀਂ ਗੁਰੂਆ, ਪੱਜ ਲਾਉਣ ਵਾਲੀ ਕਿਹੜੀ ਗੱਲ ਆ, ਡੈਡੀ ਸੱਚੀ ਹੈ ਨਹੀਂ ਘਰੇ। ਆਹੋ। ਉਹ ਨਹੀਂ ਨਹੀਂ ਭਰਾਵਾ, ਠੀਕ ਆ, ਐਵੇਂ ਗੁੱਸਾ ਨਾ ਕਰੀਂ। ਚੱਲ ਚੰਗਾ ਫਿਰ, ਸ਼ੁਕਰ ਹੈ।
ਪਿੰਦਰ ਪੁੱਤ, ਕਿਹਦੇ ਨਾਲ ਗੱਲ ਕਰਨ ਡਿਆ?
ਮੰਮੀ, ਗੱਲ ਕਿਹਦੇ ਨਾਲ ਕਰਨੀ ਸੀ?
ਹੂੰ।
ਡੈਡੀ ਦੇ ਵੇਖ ਲਓ ਕੰਮ, ਬਹੋ ਇੱਥੇ।
ਹਾਂ ਦੱਸ।
ਮੁੰਡਾ ਇੱਕ ਯਾਰ ਦੋਸਤ ਮੇਰਾ, ਉਹਨਾਂ ਮੰਮੀ ਲਿਮਟ ਬਣਾਉਣੀ ਸੀ।
ਹੂੰ। ਅੱਛਾ।
ਉਹਨਾਂ ਦੇ ਨਾ ਸ਼ਰੀਕੇ 'ਚ ਕੋਈ ਗਵਾਹੀ ਨਹੀਂ ਪਾਉਣ ਡਿਆ ਉੱਥੇ ਬੈਂਕ 'ਚ।
ਠੀਕ ਹੈ ਠੀਕ। ਅੱਛਾ ਅੱਛਾ।
ਤੇ ਉਹਨੇ ਮੇਰੇ ਨਾਲ ਕੀਤੀ ਗੱਲ, ਵਾਹਵਾ ਦਿਨ ਹੋ ਗਏ, ਤੇ ਮੈਂ ਕਿਹਾ ਕੋਈ ਨਹੀਂ, ਮੈਂ ਡੈਡੀ ਨੂੰ ਕਵਾਂਗਾ ਵੀ ਇੱਥੇ ਸਾਈਨ ਹੀ ਕਰਨੇ ਮਾੜੇ ਜੇ।
ਹੂੰ।
ਇਹ ਹੁਣ ਮੰਨੇ ਹੈ ਨੀ ਗੇ।
ਪੁੱਤ ਇੱਕ ਤੈਨੂੰ ਮੈਂ ਦੱਸਾਂ,
ਇਹ ਨਾ ਉਹਨਾਂ ਕਰਜ਼ਾ ਲੈ ਲਿਆ ਤੇ ਪਤਾ ਨਹੀਂ ਉਹਨਾਂ ਮੁੜ ਕੇ ਉਤਾਰਨਾ ਹੀ ਕਿ ਨਹੀਂ ਤਾਰਨਾ, ਆਂਦਾ ਚਿੱਠੀਆਂ ਸਾਨੂੰ ਆਉਣੀਆਂ ਮੁੜ ਕੇ।
ਪੁੱਤ ਇਹ ਕੰਮ ਵਿੱਚ ਡਰ ਹੀ ਹੁੰਦਾ ਵਾ, ਜਦੋਂ ਗਵਾਹੀ ਪਾ ਦਈਏ ਨਾ ਅਗਲੇ ਗਵਾਹੀ ਵਾਲੇ ਨੂੰ ਪੁੱਛਦੇ ਹੁੰਦੇ ਆ।
ਉਹ ਤੇ ਗੱਲ ਮੰਮੀ ਤੁਹਾਡੀ ਸਹੀ ਏ, ਪਰ ਮੈਨੂੰ ਨਹੀਂ ਨਾ।
ਤੇ ਹੁਣ ਤੇਰੇ ਪਿਓ ਨੇ ਓਦਾਂ ਕੀ ਕਿਹਾ ਵਾ ਵੀ ਮੈਂ ਨਹੀਂ ਗਵਾਹੀ ਦੇਣੀ?
ਡੈਡੀ ਕਹਿਣ ਡੇ ਸੀ ਵੀ ਤੂੰ ਉਹਨਾਂ ਨੂੰ ਨਾ ਕਰ ਦੇ, ਆਂਦੇ ਐਵੇਂ ਆਪਾਂ ਕਿਤੇ ਫਾਸੀ ਨਾ ਜਾਈਏ।
ਚੱਲ ਪੁੱਤ, ਚੱਲ ਪੁੱਤ ਚੰਗਾ ਕੀਤਾ ਵਾ।
ਮੈਂ ਵੀ ਮੁੜ ਕੇ ਸੋਚਿਆ, ਮੈਂ ਕਿਹਾ ਵੀ ਗੱਲ ਤੇ ਸਹੀ ਏ। ਹੁਣ ਉਹਦੇ ਨਾਲ ਡਿਆ ਹਾਂ ਗੱਲ ਕਰਨ ਮੁੰਡੇ ਨਾਲ ਹੀ ਗੇ।
ਅੱਛਾ ਅੱਛਾ।
ਅੱਗੋਂ ਡਿਆ ਵਿਚਾਰਾ ਗੁੱਸੇ ਹੋਣ।
ਹੂੰ।
ਉਹ ਮੈਂ ਕਿਹਾ ਵੀ ਗੁੱਸੇ 'ਚ ਨਾ ਆ, ਮੇਰਾ ਇਹ 'ਚ ਕੋਈ ਕਸੂਰ ਨਹੀਂ, ਡੈਡੀ ਸੱਚੀ ਹੈ ਨਹੀਂ ਘਰ।
ਆਹ ਚੱਲ ਬਹਾਨਾ ਮਾਰ ਛੱਡਣਾ ਸੀ।
ਬਹਾਨਾ ਕਿ ਮੈਂ ਕਿਹਾ ਜੇ ਆਉਣਾ ਤੇ ਆ ਜਾ, ਡੈਡੀ ਤੇ ਚੱਲ ਗਏ ਸ਼ਹਿਰ ਨੂੰ।
ਆਹ ਨੇ ਆਹ ਡੈਡੀ ਤਾਂ ਅੱਗੇ ਹੀ ਨੀ ਘਰ ਹੈਗੇ।
ਆਹੋ।
ਚੱਲ ਕੋਈ ਗੱਲ ਨੀ, ਇੱਕ ਕੰਮ ਕਰ, ਮੈਂ ਤਾਂ ਲੱਗੀ ਹਾਂ ਆਪਣੇ ਫੋਨ ਤੋਂ ਫੋਨ ਕਰਨ ਤੇਰੇ ਡੈਡੀ ਨੂੰ ਤੇ ਬੈਟਰੀ ਡਾਊਨ ਆ, ਤੇ ਆਪਣੇ ਫੋਨ ਤੋਂ ਨਾ ਫੋਨ ਲਾ ਕੇ ਡੈਡੀ ਨੂੰ ਸੁਣਾ ਦੇ ਦੇ ਵੀ ਕੁੜੀ ਡਈ ਆ ਪੀਜ਼ਾ ਮੰਗਣ।
ਦੱਸੋ। ਨਵਦੀਪ?
ਆਹ।
ਮੰਮੀ, ਡੈਡੀ ਤਾਂ ਹਜੇ ਸ਼ਹਿਰ ਵੀ ਨਹੀਂ ਪਹੁੰਚੇ ਹੋਣੇ, ਜੇ ਬੂਹੇ ਬਾਹਰ ਹੀ ਨਿਕਲੇ ਨੇ ਤੇ ਉਹਨਾਂ ਫੋਨ ਚੁੱਕਣਾ ਹੈ।
ਚੁੱਕ ਲੈਣਾ ਵਾ, ਬਥੇਰੀ ਬੈਲ ਵੱਡੀ ਉਹਨਾਂ ਦੇ ਫੋਨ ਦੀ, ਏਡੀ ਆਵਾਜ਼ ਦਿੰਦਾ ਫਿਰ।
ਉਹ ਨਹੀਂ, ਚਲੋ ਉਹ ਤੇ ਗੱਲ ਤੁਹਾਡੀ ਸਹੀ ਹੈ, ਰਹਿਣ ਦਿਓ।
ਹਾਂ।
ਹਜੇ ਜਾਣ ਡੇ ਹੋਣੇ ਨੇ, ਮੈਂ ਦਸ ਕੁ ਮਿੰਟ ਠਹਿਰ ਕੇ ਨਾ ਆਪ ਹੀ ਫੋਨ ਕਰ ਦਾਂਗਾ ਉਹਨਾਂ ਨੂੰ।
ਤੇ ਹੁਣ ਚੇਤਾ ਨਾ ਭੁਲਾ ਲਈ।
ਲੈ ਦੱਸੋ, ਚੇਤਾ ਕਾਹਨੂੰ ਭੁਲਾਉਣਾ ਏ?
ਉਹਨੂੰ ਹੁਣ ਨਿਆਣੀ ਨੂੰ ਮੈਂ ਹਾਂ ਕੀਤੀ ਆ।
ਉਹ ਵੀ ਨਾ ਮੰਮੀ ਐਵੇਂ ਕਿੱਦਾਂ ਦੀਆਂ ਚੀਜ਼ਾਂ ਮੰਗਾਉਂਦੀ ਰਹਿੰਦੀ ਏ।
ਮੈਂ ਚੱਲ ਕੋਈ ਗੱਲ ਨਹੀਂ, ਇੰਨੀ ਕੁ ਉਮਰ 'ਚ ਸਾਰੇ ਖਾਂਦੇ ਨੇ।
ਇੱਕ ਮੈਂ ਤੁਹਾਨੂੰ ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਤੁਸੀਂ ਵਿਗਾੜਨ ਡੇ ਉਹਨੂੰ।
ਹੂੰ। ਉਹ ਕੋਈ ਗੱਲ ਨਹੀਂ, ਕਿਤੇ ਨਹੀਂ ਵਿਗੜ ਚੱਲੀ।
ਆਹੋ। ਨਹੀਂ ਮੰਮੀ, ਪਰ ਫਿਰ ਵੀ ਇਹੋ ਜਿਹੀਆਂ ਚੀਜ਼ਾਂ ਰੋਜ਼ ਰੋਜ਼ ਚੰਗੀਆਂ ਥੋੜੀ ਹੁੰਦੀਆਂ ਨੇ।
ਚੱਲ ਓਦਾਂ ਪਿਆਰ ਨਾਲ ਸਮਝਾਵਾਂਗੇ ਨਾ, ਨਹੀਂ ਤੇ ਤੂੰ ਕਹਿ ਕੇ ਵੇਖੀ, ਮੈਂ ਨਹੀਂ ਕਹਿਣਾ, ਫਿਰ ਕੀ ਪਤਾ ਕੀ ਕਹਿਣਾ ਵੀ ਮੰਮੀ ਖਰੇ ਖਰਚੇ ਕਰਕੇ ਕਹਿੰਦੀ।
ਆਹੋ। ਆਹੋ, ਇਹ ਵੀ ਗੱਲ ਤੁਹਾਡੀ ਸਹੀ ਹੈ, ਕੋਈ ਗੱਲ ਨਹੀਂ, ਮੈਂ ਕਰ ਦਾਂਗਾ।
ਲਾ ਦੇਈ ਮੇਰਾ ਪੁੱਤ, ਇਹ ਨਾ ਉਹ ਓਦਾਂ ਆ ਜਾਣ ਤੇਰੇ ਕੋਲ, ਮੈਂ ਆਪੇ ਵਿਚਾਰੀ ਆਖੂਗੀ ਵੀ ਲਿਆਂਦਾ।
ਕੋਈ ਨਹੀਂ ਕੋਈ ਨਹੀਂ, ਫਿਕਰ ਨਾ ਕਰ। ਜੇ ਆ ਜਾਣਗੇ ਨਾ ਤੇ ਮੈਂ ਜਾ ਕੇ ਲਿਆ ਦਾਂਗਾ, ਨਾਲੇ ਆਪ ਕੁਝ ਖਾ ਪੀ ਆਵਾਂਗੇ।
ਚੰਗਾ ਬੱਬਾ, ਅੱਗੋਂ ਪਿਓ ਦੇ ਪਿਓ ਨੂੰ ਫੜਦੇ ਨੇ।